ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ breaking news ਨਿਕਲ ਕੇ ਆ ਰਹੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਨੂੰ ਟਰੂਡੋ ਤੋਂ ਬਚਾਉਣ ਦੀ ਲੋੜ ਹੈ। ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਸੋਸ਼ਲ ਮੀਡੀਆ ਤੇ ਖੂਬ ਪ੍ਰਕਾਸ਼ਿਤ ਹੋ ਰਹੀ ਹੈ। ਲਿਬਰਲਾਂ ਨੇ ਲਗਭਗ ਇੱਕ ਦਹਾਕੇ ਤੋਂ ਕੈਨੇਡੀਅਨ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਪਾਇਲਟ ਕੀਤਾ ਹੈ ਅਤੇ ਉਹਨਾਂ ਨੇ ਕਾਕਪਿਟ ਵਿੱਚ ਆਪਣੇ ਸਮੇਂ ਦੀ ਦੁਰਵਰਤੋਂ ਕੀਤੀ ਹੈ। ਪਤਾ ਚੱਲਦਾ ਹੈ ਕਿ ਸਿਰਫ ਨੌਂ ਸਾਲਾਂ ਦੇ ਵਿੱਚ ਮਸ਼ੀਨ ਨੂੰ ਜ਼ਮੀਨ ਤੇ ਚਲਾਉਣਾ ਬਹੁਤ ਆਸਾਨ ਹੈ। ਇਹ ਸ਼ਰਮ ਦੀ ਗੱਲ ਹੈ ਕਿਉਂਕਿ ਜ਼ਿੰਮੇਵਾਰ ਕ੍ਰਮਬੱਧ ਇਮੀਗ੍ਰੇਸ਼ਨ ਕੈਨੇਡਾ ਲਈ ਬਹੁਤ ਵਧੀਆ ਰਿਹਾ, ਜਿਸ ਨਾਲ ਇੱਕ ਵੱਧ ਰਹੀ ਸ਼ਾਨਦਾਰ ਵਿਭਿੰਨਤਾ ਵਾਲਾ ਰਾਸ਼ਟਰ ਬਣਾਉਣ ਵਿੱਚ ਮਦਦ ਕੀਤੀ ਗਈ ਹੈ। ਇਹ ਇਸ ਵਿੱਚ ਜੀਵਨ ਗੁਣਵੱਤਾ ਦੁਨੀਆ ਵਿੱਚ ਕਿਤੇ ਨਾ ਕਿਤੇ ਬੇਮਿਸਾਲ ਹੈ। ਹੁਨਰਮੰਦ ਨਵੇਂ ਆਉਣ ਵਾਲੇ ਪੇਸ਼ੇਵਰ ਅਤੇ ਵਪਾਰਕ ਸੰਸਾਰ ਵਿੱਚ ਡੈਸਕ ਤੇ ਵਧੇਰੇ ਹੱਥ ਪ੍ਰਦਾਨ ਕਰਦੇ ਨੇ। ਸਨਅਤੀ ਲੋਕ ਨਵੀਨਤਾ ਲਿਆਉਣ ਦੇ ਨਵੇਂ ਤਰੀਕੇ ਲੱਭ ਰਹੇ ਨੇ ਅਤੇ ਨਿੱਜੀ ਖੇਤਰਾਂ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਦਿੰਦੇ ਨੇ। ਕਈ ਸਾਲਾਂ ਤੋਂ ਬਹੁਤ ਸਾਰੇ ਪ੍ਰਵਾਸੀ ਕੈਨੇਡੀਅਨ ਜੀਵਨ ਨੂੰ ਅਪਣਾਉਣ ਲਈ ਉਤਸੁਕ ਆ ਰਹੇ ਨੇ, ਪਰ ਉਹਨਾਂ ਦੇ ਵਿਕਲਪ ਨੇ ਇੱਕ ਵੱਡਾ, ਬਿਹਤਰ, ਵੱਡੇ ਦਿਲਚਸਪ ਰਾਸ਼ਟਰ ਪ੍ਰਦਾਨ ਕੀਤਾ। ਇਸ ਦੀ ਬਜਾਏ ਲਿਬਰਲਾਂ ਨੇ ਇੱਕ ਮਿਆਰੀ ਆਪਰੇਟਿੰਗ ਪ੍ਰਤੀਕਿਰਿਆ ਚਲਾਉਣ ਦਾ ਫੈਸਲਾ ਕੀਤਾ ਜੋ ਜ਼ਿੰਮੇਵਾਰ ਇਮੀਗ੍ਰੇਸ਼ਨ ਨੂੰ ਵਿੰਡੋ ਤੋਂ ਬਾਹਰ ਸੁੱਟ ਦਿੰਦਾ ਹੈ। ਇਹ ਇਸ ਤਰ੍ਹਾਂ ਚੱਲਦਾ ਹੈ: ਇਨਟੇਕ ਨੰਬਰਾਂ ਨੂੰ ਕ੍ਰੈਕ ਕਰਕੇ ਅਤੇ ਸਾਡੇ ਇੱਕ ਵਾਰ ਕੀਮਤੀ ਪੁਆਇੰਟ ਸਿਸਟਮ ਦੇ ਆਲੇ ਦੁਆਲੇ ਬਹੁਤ ਸਾਰੇ ਨਵੇਂ ਪ੍ਰਵਾਹ ਨੂੰ ਘੁਮਾਉਣ, ਚੇਤਾਵਨੀਆਂ ਨੂੰ ਅਣਡਿੱਠਾ ਕਰੋ ਅਤੇ ਹਾਊਸਿੰਗ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ। ਲੇਬਰ ਦੀ ਇੱਕ ਰਹੱਸਮਈ ਘਾਟ ਬਾਰੇ ਰੌਲਾ ਰੱਪਾ ਪੈ ਰਿਹਾ ਕਿਉਂਕਿ ਨੌਜਵਾਨ ਅਤੇ ਨਵੇਂ ਆਉਣ ਵਾਲੇ ਨੌਕਰੀਆਂ ਲੱਭਣ ਲਈ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਵਧੇਰੇ ਪ੍ਰਭਾਵ ਦੇ ਨਾਲ ਦੁਨੀਆ ਨੂੰ ਦੱਸੋ ਕਿ ਗੈਰ ਕਾਨੂੰਨੀ ਪ੍ਰਵਾਸ ਨੂੰ ਜਲਦ ਹੀ ਸਥਾਈ ਦਰਜੇ ਨਾਲ ਨਿਵਾਜਿਆ ਜਾ ਸਕਦਾ ਹੈ। ਮਾਈਗ੍ਰੇਸ਼ਨ ਹਾਈਵੇ ਨੂੰ ਸਾਲਾਂ ਤੱਕ ਖੁੱਲ੍ਹਾ ਰੱਖ ਰਹਿਣ ਦਿਓ ਅਤੇ ਜੋ ਅਪਰਾਧੀ ਤੇ ਆਤੰਕਵਾਦੀ ਦੇਸ਼ ਵਿੱਚ ਆਪਣਾ ਰਸਤਾ ਲੱਭ ਲੈਂਦੇ ਨੇ ਤਾਂ ਕੰਬਦੇ ਨੇ। ਤੁਸੀਂ ਜਦੋਂ ਤੁਸੀਂ ਇਸ ਤੇ ਹੋ ਤਾਂ ਨਾਗਰਿਕਤਾ ਰੱਦ ਕਰਨ ਦੀਆਂ ਸ਼ਕਤੀਆਂ ਨੂੰ ਖਤਮ ਕਰਨਾ ਯਕੀਨੀ ਬਣਾਓ ਅਤੇ ਵਿਦੇਸ਼ਾਂ ਵਿੱਚ ਪੈਦਾ ਹੋਈ ਪੀੜ੍ਹੀਆਂ ਲਈ ਪਾਸਪੋਰਟ ਯੋਗਤਾ ਦਾ ਵਿਸਥਾਰ ਕਰੋ। ਇਸ ਸਭ ਨੂੰ ਗੰਦਗੀ ਵਿੱਚ ਚੰਗੀ ਤਰ੍ਹਾਂ ਨੱਕ ਰਗੜ ਕੇ ਖਤਮ ਕਰਨ ਲਈ ਨਵੇਂ ਆਉਣ ਵਾਲੇ ਨਿਵੇਸ਼ ਨਵੇਂ ਆਉਣ ਵਾਲੇ ਵਿਸ਼ੇਸ਼ ਅਪਰਾਧਕ ਸਜ਼ਾ ਦੀ ਛੋਟ ਨੂੰ ਜਾਰੀ ਰੱਖਦੇ ਹੋਏ ਬੇਘਰਾਂ ਦੇ ਵਾਧੇ ਦੇ ਰੂਪ ਵਿੱਚ ਨਵੇਂ ਆਉਣ ਵਾਲੇ ਮਨਜ਼ੂਰੀ, ਸਬਸਿਡੀ ਅਤੇ ਪ੍ਰਵਾਸੀ ਰਿਹਾਇਸ਼ਾਂ ਤੇ ਲੱਖਾਂ ਡਾਲਰ ਖਰਚ ਕਰੋ।
ਅਤੇ ਜੇਕਰ ਲੋਕ ਇਹ ਦੇਖਣਾ ਚਾਹੁੰਦੇ ਨੇ ਕਿ ਇਹ ਭੀੜ ਹੋ ਰਹੀ ਹੈ, ਪ੍ਰਤੀ ਵਿਅਕਤੀ ਜੀ ਡੀ ਪੀ ਲਗਾਤਾਰ ਹੇਠਾਂ ਵੱਲ ਵਧ ਰਹੀ ਹੈ। Gas light, gas light, gas light. Statistics Canada ਦੇ ਅਨੁਸਾਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਪ੍ਰਬੰਧਕਾਂ ਦੇ ਇੱਕ ਸਮੂਹ ਅਧੀਨ ਕੈਨੇਡਾ ਦੇ ਆਬਾਦੀ ਵਿੱਚ ਜਿੱਥੇ ਵੱਡਾ ਵਾਧਾ ਹੋਇਆ, ਜੋ ਸਿਰਫ ਦੋ ਹਜ਼ਾਰ ਤੇਈ ਵਿੱਚ ਇੱਕ ਪੁਆਇੰਟ ਤਿੰਨ ਮਿਲੀਅਨ ਨਵੇਂ ਦਾਖਲੇ ਤੱਕ ਵਧਿਆ। ਇਹਨਾਂ ਵਿੱਚੋਂ ਸਿਰਫ ਪੰਜ ਲੱਖ ਸਥਾਈ ਪ੍ਰਵਾਸੀ, ਜ਼ਿਆਦਾਤਰ ਅੱਠ ਲੱਖ ਗੈਰ ਸਥਾਈ ਨਿਵਾਸਨ, ਅਸਥਾਈ ਵਿਦੇਸ਼ੀ ਕਰਮਚਾਰੀ ਅਤੇ ਅੰਤਰਰਾਸ਼ਟਰੀ ਵਿਦਿਆਰਥੀ। ਅਰਥ ਸ਼ਾਸਤਰੀ ਹੁਣ ਇਹਨਾਂ ਸੱਤਰ ਸਾਲਾਂ ਦੀ ਆਬਾਦੀ ਵਾਧੇ ਦੇ ਉੱਚੇ ਪੱਧਰ ਨੂੰ ਇਸ ਗਰਮੀਆਂ ਦੇ ਉੱਚ ਨੌਜਵਾਨ ਬੇਰੁਜ਼ਗਾਰੀ ਦਰ ਦੇ ਨਾਲ ਜੋੜ ਰਹੇ ਨੇ। ਬੈਂਕ ਆਫ ਕੈਨੇਡਾ ਨੇ ਆਪਣੀ ਖੁਦ ਦੀ ਚੇਤਾਵਨੀ ਦਿੱਤੀ ਹੈ। ਪ੍ਰਤੀ ਵਿਅਕਤੀ ਘਟ ਰਹੀ ਜੀ ਡੀ ਪੀ ਕਾਰਡਾਂ ਵਿੱਚ ਜਾਰੀ ਹੈ, ਜਿਵੇਂ ਕਿ ਖਪਤਕਾਰਾਂ ਦੇ ਖਰਚੇ ਵਿੱਚ ਗਿਰਾਵਟ, ਗਰੀਬ ਹਾਊਸਿੰਗ ਵਿਕਾਸ ਅਤੇ ਏਕੀਕਰਨ ਵਿੱਚ ਦੇਰੀ ਹੋ ਰਹੀ ਹੈ ਲੇਬਰ ਬਾਜ਼ਾਰਾਂ ਦੇ ਵਿੱਚ ਵੀ। ਜਿੱਥੇ ਤੱਕ ਜਨਤਕ ਰਾਏ ਹੈ, ਇਸ ਵਿੱਚੋਂ ਕੋਈ ਵੀ ਨਤੀਜੇ ਤੋਂ ਬਿਨਾਂ ਨਹੀਂ ਹੋਇਆ। ਇਸ ਜੁਲਾਈ ਤੋਂ ਲੈਂਗਰ ਪੋਲਿੰਗ ਦਰਸਾਉਂਦਾ ਹੈ ਕਿ ਇਮੀਗ੍ਰੇਸ਼ਨ ਅਠਾਰਾਂ ਪ੍ਰਤੀਸ਼ਤ ਕੈਨੇਡੀਅਨਾਂ ਲਈ ਇੱਕ ਵੱਡੀ ਚਿੰਤਾ ਦਾ ਮੁੱਦਾ ਬਣ ਗਿਆ, ਜੋ ਕਿ ਪਿਛਲੀ ਗਿਰਾਵਟ ਤੋਂ ਅੱਠ ਪ੍ਰਤੀਸ਼ਤ ਵੱਧ ਹੈ। ਜੂਨ ਦੇ ਇੱਕ ਰਿਸਰਚ ਕੰਪਨੀ ਦੇ ਸਰਵੇਖਣ 'ਚ ਪਾਇਆ ਗਿਆ ਕਿ ਚੁਤਾਲੀ ਪਰਸੈਂਟ ਕੈਨੇਡੀਅਨ ਸੋਚਦੇ ਨੇ ਕਿ ਇਮੀਗ੍ਰੇਸ਼ਨ ਦੇਸ਼ ਨੂੰ ਨਕਾਰਾਤਮਕ ਤੌਰ ਤੇ ਪ੍ਰਭਾਵਿਤ ਕਰ ਰਿਹਾ ਹੈ ਅਤੇ ਛਿਆਲੀ ਪਰਸੈਂਟ ਦਾ ਮੰਨਣਾ ਕਿ ਇਮੀਗ੍ਰੇਸ਼ਨ ਦੀ ਮਾਤਰਾ ਘਟਾਉਣੀ ਚਾਹੀਦੀ ਹੈ। ਇਸ ਦੌਰਾਨ ਐਬੈਕਸ ਦੇ ਵਿੱਚ ਪਾਇਆ ਗਿਆ ਕਿ ਦੋ ਤਿਹਾਈ ਕੈਨੇਡੀਅਨਾਂ ਨੇ ਸੋਚਿਆ ਕਿ ਸੇਵਨ ਦਾ ਪੱਧਰ ਬਹੁਤ ਜ਼ਿਆਦਾ ਹੈ। ਇਹ ਭਾਵਨਾ ਹੈ ਕਿ ਲਿਬਰਲ ਸਿਰਫ ਸ਼ਬਦਾਂ ਵਿੱਚ ਸਵੀਕਾਰ ਕਰਦੇ ਨੇ। ਪ੍ਰਧਾਨ ਮੰਤਰੀ justin trudeau ਨੇ ਅਪ੍ਰੈਲ ਵਿੱਚ ਮੰਨਿਆ ਕਿ ਭਾਵੇਂ ਇਹ ਅਸਥਾਈ ਵਿਦੇਸ਼ੀ ਕਾਮੇ ਹੋਣ ਜਾਂ ਭਾਵੇਂ ਇਹ ਵਿਸ਼ੇਸ਼ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀ ਹੋਣ, ਅਸਥਾਈ ਇਮੀਗ੍ਰੇਸ਼ਨ ਕੈਨੇਡਾ ਦੁਆਰਾ ਜਜ਼ਬ ਕਰਨ ਦੇ ਯੋਗ ਦਰ ਕਿਤੇ ਨਾ ਕਿਤੇ ਵੱਧ ਵਾਧਾ ਹੋਇਆ। ਅਸੀਂ ਉਹਨਾਂ ਨੰਬਰਾਂ ਨੂੰ ਹੁਣ ਘਟਾਉਣਾ ਚਾਹੁੰਦੇ ਹਾਂ। ਜੇ ਸਿਰਫ ਉਹਨਾਂ ਨੰਬਰਾਂ ਨੂੰ ਪਹਿਲੇ ਸਥਾਨ ਤੇ ਉੱਚਾ ਨਾ ਹੋਣ ਦਿੱਤਾ ਤਾਂ ਲਿਬਰਲ ਦੋਸਤਾਨਾ ਟੋਰਾਂਟੋ ਸਟਾਰ ਦੇ ਵਿੱਚ ਬਹਿਸ ਕਰਦੇ ਹੋਏ ਅਰਥ ਸ਼ਾਸਤਰੀ ਮਾਈਕਲ ਮੈਫੇਟ ਦੇ ਸ਼ਬਦਾਂ ਵਿੱਚ ਸਰਕਾਰ ਨੇ ਦੋ ਹਜ਼ਾਰ ਬਾਈ ਵਿੱਚ ਕੈਨੇਡੀਅਨ ਇਤਿਹਾਸ ਦੇ ਅੰਦਰ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੇ ਸਭ ਤੋਂ ਵੱਡੇ ਨਿਰੰਤਰ ਦੀ ਸਹੂਲਤ ਦੇਣ ਲਈ ਇੱਕ ਸੁਚੇਤ ਚੋਣ ਕੀਤੀ, ਜਿਸ ਨਾਲ ਕਾਰੋਬਾਰਾਂ ਨੂੰ ਸਸਤੀ ਮਜ਼ਦੂਰੀ ਪ੍ਰਾਪਤ ਹੋਈ ਦੀ ਇਜਾਜ਼ਤ ਮਿਲੀ ਹੈ ਤੇ ਪਹਿਲਾਂ ਨਾਲੋਂ ਕਿਤੇ ਪੱਧਰ ਵੱਧ ਚੁੱਕਿਆ। ਇਸ ਝਟਕੇ ਦੇ ਨਾਲ ਨਰਮ ਕਰਨ ਲਈ ਆਫ ਰਿਕਾਰਡ ਲਿਬਰਲਾਂ ਦੇ ਭਵਿੱਖ ਵਿੱਚ ਕਿਸੇ ਅਨਸੂਚਿਤ ਬਿੰਦੂ ਤੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੇ ਕੁਝ ਤੱਤਾਂ ਨੂੰ ਘਟਾਉਣ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ। ਇਹ ਸਪਸ਼ਟ ਹੈ ਕਿ ਇਸ ਦਾ ਸਮੁੱਚੇ ਤੌਰ ਤੇ ਕੀ ਪ੍ਰਭਾਵ ਹੋ ਸਕਦਾ, ਕਿਉਂਕਿ ਇਸ ਹਫ਼ਤੇ ਮਿਲਰ ਦੇ ਦਫ਼ਤਰ ਨੇ ਚੁੱਪਚਾਪ ਘੋਸ਼ਣਾ ਕੀਤੀ, ਅਨਪੜ੍ਹ ਤੇ ਉੱਚ ਸਕੂਲ ਪੜ੍ਹੇ ਲਿਖੇ ਬਿਨੈਕਾਰਾਂ ਲਈ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਇੱਕ ਨਵਾਂ ਰਸਤਾ ਹੁਣ ਕੰਮ ਕਰ ਰਿਹਾ। ਬਜ਼ਵਰਡ ਰਿਪੀਟ ਡਿਫੈਂਸ ਪੜ੍ਹਦਾ ਹੈ ਕਿ ਪਹਿਲੀ ਪਹਿਲਕਦਮੀ ਸਥਾਈ ਨਿਵਾਸੀਆਂ ਦੀ ਚੋਣ ਨੂੰ ਹੋਰ ਵਿਭਿੰਨ ਹੁਨਰ ਅਤੇ ਤਜਰਬੇ ਵਾਲੇ ਉਮੀਦਵਾਰਾਂ ਦੇ ਵਿਸਤਾਰ ਕਰਕੇ ਆਰਥਿਕ ਇਮੀਗ੍ਰੇਸ਼ਨ ਪ੍ਰਣਾਲੀ ਦੇ ਆਧੁਨਿਕੀਕਰਨ ਦਾ ਸਮਰਥਨ ਕਰੇਗੀ। ਅਸਲ ਸੰਭਾਵਨਾ ਕਹਾਣੀ ਵਾਟਰਲੂ ਯੂਨੀਵਰਸਿਟੀ ਦੇ ਪ੍ਰੋਫੈਸਰ ਮਾਈਕਲ ਸਟੂਅਰਟ ਦੇ ਭਵਿੱਖਬਾਣੀ ਜੋ ਕੀਤੀ ਹੈ ਕਿ ਇਸ ਦੀ ਵਰਤੋਂ ਗੈਰ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਜਜ਼ਬ ਕਰਨ ਦੀ ਕੀਤੀ ਜਾਵੇ, ਜਿਨ੍ਹਾਂ ਨੇ ਆਪਣੇ ਵੀਜ਼ਿਆਂ ਤੋਂ ਵੱਧ ਸਮਾਂ ਰੱਖਿਆ। ਦੋ ਹਜ਼ਾਰ ਚੌਵੀ ਦੇ ਪੱਧਰ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਦਸ ਲੱਖ ਤੋਂ ਵੱਧ ਹੋਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨੰਬਰਾਂ ਨੂੰ ਪ੍ਰਾਪਤ ਕਰਨ ਦੀ ਇਹੋ ਜਿਹੀ ਗੱਲ ਵੀ ਧੋਖਾਧੜੀ ਜਾਪਦੀ ਹੈ। ਇਹ ਸੱਚ ਹੈ ਕਿ ਇਮੀਗ੍ਰੇਸ਼ਨ ਮੰਤਰੀ marc miller ਨੇ ਜਨਵਰੀ ਵਿੱਚ ਇੱਕ ਵੀਜ਼ਾ ਕੈਂਪ ਦੀ ਸਥਾਪਨਾ ਕੀਤੀ, ਪਰ ਇਹ ਇੰਨੀ ਜ਼ਿਆਦਾ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਦੇਸ਼ ਦੇ ਅੰਦਰ ਦਾਖਲ ਹੋਣ ਵਾਲੇ ਨਵੇਂ ਵਿਦਿਆਰਥੀਆਂ ਦੀ ਵੱਧ ਤੋਂ ਵੱਧ ਗਿਣਤੀ ਦੋ ਹਜ਼ਾਰ ਪੰਦਰਾਂ ਵਿੱਚ ਪੂਰੀ ਅੰਤਰਰਾਸ਼ਟਰੀ ਵਿਦਿਆਰਥੀ ਸੰਸਥਾਵਾਂ ਨਾਲੋਂ ਸੱਤਰ ਪਰਸੈਂਟ ਵੱਧ ਹੋਵੇ। ਇੱਕ ਸਮਾਂ ਸੀ ਜਦੋਂ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਨਾਲ ਪ੍ਰਸਿੱਧ ਚਿੰਤਾਵਾਂ ਦਾ ਅਸਲ ਸੰਖਿਆਵਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਨੌਕਰਸ਼ਾਹੀ ਤੇ ਪੇਸ਼ਾਵਰ ਦੁਆਰਾ ਪੈਦਾ ਹੋਏ ਬੈਕਲਾਗ ਸਨ ਜੋ ਆਪਣੇ ਪ੍ਰਮਾਣ ਪੱਤਰਾਂ ਨੂੰ ਮਾਨਤਾ ਪ੍ਰਾਪਤ ਕਰਨ ਲਈ ਸੰਘਰਸ਼ ਕਰ ਰਹੇ ਸਨ। ਰੁਕਾਵਟਾਂ ਜਿਨ੍ਹਾਂ ਨੂੰ ਕੈਨੇਡੀਅਨਾਂ ਨੇ ਨਾਜ਼ੁਕ ਹੋਣ ਤੇ ਆਪਣੇ ਸਿਰ ਹਿਲਾ ਦਿੱਤਾ। ਜੇ ਅੱਜ ਲਿਬਰਲ ਆਪਣੇ ਆਪ ਨੂੰ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਤਿਆਰ ਕਰਦੇ ਨੇ, ਤਾਂ ਹਰ ਕੋਈ ਇਸ ਦਾ ਹੱਲ ਚਾਹੁੰਦਾ ਹੈ। ਕੈਨੇਡੀਅਨ ਸਵਾਗਤ ਕਰ ਰਹੇ ਨੇ ਖੁੱਲ੍ਹੇ ਦਿਲ ਤੋਂ। ਖੁੱਲ੍ਹੇ ਦਿਲ ਵਾਲੇ ਲੋਕ ਵੀ ਨਵੇਂ ਆਉਣ ਵਾਲੇ ਬੇਅੰਤ ਕੀਮਤਾਂ ਨੂੰ ਪਹਿਚਾਣਦੇ ਨੇ ਅਤੇ ਮੁਕਾਬਲਤਨ ਵੱਡੀ ਗਿਣਤੀ ਦੇ ਅੰਦਰ ਇਸ ਨੇ ਇੱਕ ਸਰਕਾਰ ਦੇ ਅੰਦਰ ਟਰੂਡੋ ਲਿਬਰਲ ਵਾਂਗ ਆਯੋਗ ਬਣਾਇਆ। ਉਹਨਾਂ ਸੰਖਿਆਵਾਂ ਨੂੰ ਸਾਡੀ ਥੋੜ੍ਹੇ ਸਮੇਂ ਦੀ ਸਮਰੱਥਾ ਤੋਂ ਪਰੇ ਵਧਣ ਦਿੱਤਾ। justin trudeau ਦੇ ਅਧੀਨ ਨੌਂ ਸਾਲਾਂ ਵਿੱਚ ਇਮੀਗ੍ਰੇਸ਼ਨ ਪ੍ਰਣਾਲੀ ਉੱਚ ਤਣਾਅ ਦੇ ਵਿੱਚ ਫੈਲੀ ਹੋਈ ਹੈ ਅਤੇ ਕੈਨੇਡੀਅਨਾਂ ਦੇ ਚਿਹਰਿਆਂ ਦੇ ਉੱਪਰ ਖਤਰਾ ਪੈਦਾ ਹੋ ਰਿਹਾ। ਇਹ ਇੰਨੀ ਤਬਾਹੀ ਹੋਵੇਗੀ ਕਿ ਇਸ ਦੇਸ਼ ਨੂੰ ਆਬਾਦੀ ਦੇ ਵਾਧੇ ਦੀ ਲੋੜ ਹੈ, ਪਰ ਇਹ ਸਫਲ ਨਹੀਂ ਹੋਵੇਗਾ ਜੇਕਰ ਲਗਾਤਾਰ ਵੱਧ ਰਹੀ ਸਮਰੱਥਾ ਨਵੇਂ ਲੋਕਾਂ ਵਿਰੁੱਧ ਆਬਾਦੀ ਨੂੰ ਘਟਾ ਦਿੰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ breaking news. ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।